ਆਹ ਤੇ ਵਿੱਚ ਸਿੱਖਾਂ ਵਾਸਤੇ ਕੋਈ ਕਾਇਰ ਕਾਨੂੰਨ ਨਹੀਂ ਹੈਗਾ ਹਰ ਪਾਸੇ ਸਿੱਖਾਂ ਨਾਲ ਜਾਂਤੀ ਹੋ ਰਹੀ ਹੈ ਆਜ਼ਾਦ ਹਿੰਦੁਸਤਾਨ ਕਹਿੰਦੇ ਆ ਉਥੇ ਸਿੱਖ ਅੱਜ ਗੁਲਾਮੀ ਦੀ ਜ਼ਿੰਦਗੀ ਜਿਉ ਰਿਹਾ ਤੇ ਸਾਡੀਆਂ ਬੱਚੀਆਂ ਸਾਡੇ ਬੱਚੇ ਕਿਰਪਾਨ ਪਾ ਕੇ ਕਿਸ ਟੈਸਟ ਇੰਡੀਆ ਚਾਬ ਸਕਦੇ ਕਿਤੇ ਹੋਰ ਕਈ ਥਾਵਾਂ ਤੇ ਸਾਨੂੰ ਪਵੰਤੀਆਂ ਲਾਈਆਂ ਜਾ ਰਹੀਆਂ ਕਾਲ ਤੇ ਤਨ ਤੋਂ ਸਾਲਾ ਸ਼ਹੀਦੀ ਦੇ ਉਸ ਗੁਰੂ ਤੇਗ ਬਹਾਦਰ ਸਾਹਿਬ ਦਾ ਕੇ ਸਾਰਾ ਸਿੱਖ ਜਗਤ ਮਨਾ ਰਿਹਾ ਹੈ ਇਹ ਸਰਕਾਰ ਵੀ ਮਨਾਉਣਾ ਚਾਹੁੰਦੀ ਹੈ ਤੇ ਕਿਸ ਤਰੀਕੇ ਨਾਲ ਜੰਮੂ ਵਿੱਚ ਉਹਨਾਂ ਨੇ ਨਿਚਾਰ ਲਾ ਕੇ ਜਾਂ ਲੋਕਾਂ ਨੂੰ ਨੱਚਣ ਟੱਪਣ ਲਾ ਕੇ ਮਨਾਉਣੀ ਹੈ ਤੇ ਮੈਂ ਸਮਝਦਾ ਇਹ ਤਾਂ ਵੱਡੀ ਕਰਮਨਾਕ ਗੱਲ ਤਾਂ ਹੋਰ ਕੋਈ ਨਹੀਂ ਹੋ ਸਕਦੀ ਜਦ ਵੀ ਇਹ ਮੈਂ ਜਿਹੜੀ ਆ ਸਰਕਾਰ ਨੂੰ ਸਿਰ ਤੋਂ ਹਿੱਟ ਪੈਸਲਾ ਲੈਣਾ ਚਾਹੀਦਾ ਜੇੜੀ ਕਮੇਟੀ ਬਣਾਈਏ ਚੰਗੀ ਗੱਲ ਆ ਪਰ ਉਹਦੇ ਵਿੱਚ ਸ਼ਰੌਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਵੀ ਨੁਮਾਇੰਦਗੀ ਦੇਣੀ ਚਾਹੀਦੀ ਆ ਭਾਰਤ ਵਿੱਚ ਸਿੱਖਾਂ ਵਾਸਤੇ ਕੋਈ ਕਾਇਦੇ ਕਾਨੂੰਨ ਨਹੀਂ ਹੈਗਾ ਹਰ ਪਾਸੇ ਸਿੱਖਾਂ ਨਾਲ ਜ਼ਿਆਤੀ ਹੋ ਰਹੀ ਆ ਬੇਇਨਸਾਫੀ ਹੋ ਰਹੀ ਆ ਹੁਣ ਸਿੱਖ ਬੱਚੀ ਜਿਹੜੀ ਆ ਉਹ ਕਿੱਡੇ ਵੱਡੇ ਅਹੁਦੇ ਦੇ ਪੇਪਰ ਦੇਣ ਵਾਸਤੇ ਜਾ ਰਹੀ ਆ ਤਿਆਨੂੰ ਇਹ ਕਹਿ ਰਿਹਾ ਤਾਂ ਜਾਵੇ ਤਾਂ ਕਿਰਪਾਨ ਪਾ ਕੇ ਨਹੀਂ ਜਾ ਸਕਦੀ ਤੇ ਖੜਾ ਪਾ ਕੇ ਨਹੀਂ ਜਾ ਸਕਦੀ ਤੇ ਇਹੀ ਸਾਡੇ ਦੇਸ਼ 'ਚ ਸਾਡੀ ਗੁਲਾਮੀ ਦੀ ਨਿਸ਼ਾਨੀ ਆ ਵੀ ਅਸੀਂ ਗੁਲਾਮ ਲੋਕ ਆ ਤੇ 파ਟੋ ਧਾਰ ਚ ਪਏ ਹੋਏ ਆ ਸਾਡੀ ਕੋਈ ਸੁਣਵਾਈ ਨਹੀਂ ਤੇ ਸਾਡੀ ਕੋਈ ਗੱਲ ਸੁਣਨ ਵਾਲਾ ਹੈ ਇੱਕ ਵੀ ਨਾ ਸਾਡੇ ਵਾਸਤੇ ਕੋ ਕਾਨੂੰਨ ਆ ਸਾਡੇ ਵਾਸਤੇ ਇਹੋ ਕਾਲੇ ਕਾਨੂੰਨ ਨੇ ਕਿ ਇਹਨੂੰ ਫਾਂਸੀ ਲਾ ਦਿਓ ਕਿ ਇਹਨੂੰ ਜੇਲ੍ਹਾਂ 'ਚ ਬੰਦ ਕਰ ਦਿਓ ਨਾ ਕੋਈ ਸੁਣਵਾਈ ਆ ਨਾ ਸਾਡੇ ਕੋ ਪਿਆਰ ਕਰਨ ਵਾਲਾ ਕੋਈ ਦੇਸ਼ ਵਿੱਚ ਹੈ ਸਾਨੂੰ ਗੁਲਾਮੀ ਦਾ ਸਾਥ ਕਰਵਾਇਆ ਜਾ ਰਿਹਾ ਹੈ ਸਾਡੇ ਕਕਾਰ ਜਿਹੜੇ ਸਾਡੇ ਗੁਰੂ ਸਹਿਬਾਨਾਂ ਨੇ ਬਖਸ਼ੇ ਨੇ ਐਸੇ ਕਕਾਰਾਂ ਨੂੰ પાਕੇ ਹੀ ਸਿਖਾਨੇ ਸਿਖਾ ਦੇ ਗੁਰੂ ਸਹਿਬਾਨਾਂ ਨੇ ਕੁਰਬਾਨੀਆਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿੰਨੀ ਵੱਡੀ ਦੇਣ ਹੈ ਹਿੰਦੁਸਤਾਨ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਪਰਿਵਾਰਿਆ ਦੀ ਵੱਡੀ ਕੁਰਬਾਨੀ ਹੈ ਦੋਸਤਾਂ ਵਾਸਤੇ ਸਿੱਖਾਂ ਦੇ ਇਸ ਵਾਸਤੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ ਅੱਜ ਉਸ ਜਿਸ ਨੂੰ ਅਸੀਂ ਆਜ਼ਾਦ ਹਿੰਦੁਸਤਾਨ ਕਹਿੰਦੇ ਆ ਉਥੇ ਸਿੱਖ ਅਜੇ ਗੁਲਾਮੀ ਦੀ ਜ਼ਿੰਦਗੀ ਜਿਉ ਰਿਹਾ ਹੈ ਤੇ ਸਾਡੀਆਂ ਬੱਚੀਆਂ ਸਾਡੇ ਬੱਚੇ ਕਿਰਪਾਨ ਪਾ ਕੇ ਕਿਸ ਤੈਸ ਤੋਂ ਨਹੀਂ ਦੇਖ ਆ ਸਕਦੇ ਕਿਤੇ ਹੋਰ ਕਈ ਥਾਵਾਂ ਤੇ ਸਾਨੂੰ ਪਵੰਤੀਆਂ ਲਾਈਆਂ ਜਾ ਰਹੀਆਂ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ ਇਹੋ ਹੀ ਸਾਡੇ ਵਾਸਤੇ ਮੰਦ ਭਾਗੀ ਗੱਲ ਹੈ ਪੰਜਾਬ ਸਰਕਾਰ ਕਾਫੀਆਂ ਨਹੀਂ ਕਿ ਇਹਨਾਂ ਕਿਤੇ ਐਜੂਕੇਸ਼ਨਰੀ ਕੇ ਕੇ ਕਿ ਵੀ ਸਾਡੇ ਨਾਲ ਜੋੜ ਕਰਕੇ ਨਾ ਤੇ ਕਿਵੇਂ ਦੇਖਦੇ ਆਪਕੇ ਕਰਾਉ ਹੋਗਾ ਆਪਰੇ ਲਿਖੋ ਦੇ ਚੰਗਾ ਹੀ ਹੋਵੇ ਵੀ ਜੇ ਰਲ ਮਿਲ ਕੇ ਇਹ ਗੁਰੂ ਸਾਹਿਬ ਦੀ ਕਿਤਾਬ ਦੀ ਜਿਹੜੀ ਆ ਕਿਤਾਬ ਦੀ 350 ਸਾਲਾਂ ਸ਼ਹੀਦੀ ਦੇ ਉਸ ਗੁਰੂ ਤੇ ਬਹਾਦਰ ਸਾਉ ਦਾ ਇਹ ਸਾਰਾ ਸਿੱਖ ਜਗਤ ਮਨਾ ਰਿਹਾ ਹੈ ਜੇ ਸਰਕਾਰ ਵੀ ਮਨਾਉਣਾ ਚਾਹੁੰਦੀ ਹੈ ਤੇ ਇਸ ਤਰੀਕੇ ਨਾਲ ਜੰਮੂ ਵਿੱਚ ਉਹਨਾਂ ਨੇ ਨਿਚਾਰ ਲਾ ਕੇ ਜਾ ਲੋਕਾਂ ਨੇ ਚੰਟਪਣ ਲਾ ਕੇ ਮਨਾਉਣੀ ਹੈ ਤੇ ਮੈਂ ਸਮਝਦਾ ਇਹ ਤਾਂ ਅਡੀ ਕਰਮਨਾਕ ਗਲਤ ਹੋਰ ਕੋਈ ਨਹੀਂ ਹੋ ਸਕਦੀ ਜੇ ਸਹੀ ਮੈਨੇ ਅਕਸੀ ਮਹਾਨ ਸ਼ਹੀਰ ਭਾਈ ਮਤੀਦਾਸ ਭਾਈ ਸਾਤੀਦਾਸ ਭਾਈ ਚੱਲਾ ਜੀ ਅਤੇ ਧੰਨ ਗੁਰੂ ਗੋਬਿੰਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਰਪਿਤ ਹੋ ਕੇ ਮਨਾਉਣੀ ਆ ਫਿਰ ਸੰਸ਼ਰਦਾ ਪੂਰਵਕ ਹੋ ਕੇ ਤੇ ਸ਼ਰaddView ਨਾਲ ਮਿਲ ਕੇ ਮਨਾਉਣੀ ਚਾਹੀਦੀ ਪਈ ਅਮੇ ਪਾਰਲੀਮੈਂਟ ਸਰਕਾਰ ਉਹ ਕਿਹਨੇ ਇਲزام ਲਗਾਈ ਕਿ ਇਹ ਤੇਰੇ ਤੋਂ ਨਸ਼ਾ ਰੱਖੇ। ਵੇਖੋ ਜਿਹਦਾ ਵੀ ਕੋਈ ਪੰਥਕ ਕਾਰਜਾਂ ਵਾਸਤੇ ਅੱਗੇ ਆਊਗਾ ਸਰਕਾਰ ਨੇ ਉਹਨੂੰ ਬਦਰਾਮ ਕਰਨ ਵਾਸਤੇ ਹੱਥ ਕੰਡੇ ਵਰਤਣੇ ਵਰਤਣੇ ਨੇ। ਲੱਖਾਂ ਲੋਕਾਂ ਨੂੰ ਵੋਟਾਂ પાਕੇ ਐਮਪੀ ਬਣਾ ਮੈਂਬਰ ਪਾਰਲੀਮੈਂਟ ਬਣਨਾ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ। ਲੇਕਨ ਕੋਈ ਸੁਣਵਾਈ ਨਹੀਂ ਕੋਈ ਜਦੋਂ 83 ਦਾ ਦੁਕਾਨ ਤੋਂ ਵਾਪਰੇ ਆ ਸੀ ਉਹ ਸਾਲ ਬਾਅਦ ਐਨਐਸਐ ਲੱਗਦੀ ਸੀ ਹੱਦ 2 ਸਾਲ 2 ਸਾਲ ਤੋਂ ਬਾਅਦ ਐਨਐਸਐ ਕਿਸੇ ਨਹੀਂ ਲੱਗਦੀ ਲੈਖੋ 3-3 ਸਾਲ ਐਨਐਸਐ ਡਿਬਰੂਗੜ੍ਹ ਜੇਲ੍ਹ ਜਦ ਕਸਾਮ ਵੀ ਭੇਜ ਦਿਓ ਉਥੇ ਇਕੱਲੇ ਨੂੰ ਰੱਖੋ ਫੇਰ ਉੱਤੇ ਜੋ ਮਰਜ਼ੀ ਇਲਜ਼ਾਮ ਲਾਇਓ ਸਰਕਾਰਾਂ ਕੀ ਵੀ ਕਰ ਸਕਦੀਆਂ ਐਂਕਾ ਜੀ ਪੰਜਾਬ ਸਰਕਾਰ ਨੇ ਬੇਰਜਿੰਦ ਨੂੰ ਪੰਚਾਇਤ ਕਮੇਟੀ ਨੂੰ ਕਿਵੇਂ ਰਹਿ ਦੇਣਾ ਵੇਖੋ ਬਿਆਦਵੀ ਦੇ ਮਾਮਲੇ ਜਿਹੜੀ ਆ ਸਰਕਾਰ ਨੂੰ ਸੱਚੇ ਹਿਰਦ ਫੈਸਲਾ ਲੈਣਾ ਚਾਹੀਦਾ ਜਿਹੜੀ ਕਮੇਟੀ ਬਣਾਈ ਹੈ ਚੰਗੀ ਗੱਲ ਆ ਪਰ ਉਹਦੇ ਵਿੱਚ ਸ਼ਰੌਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਵੀ ਨਮਾਇੰਦਗੀ ਦੇਣੀ ਚਾਹੀਦੀ ਆ ਜਿਹੜੀਆਂ ਸਤਕਾਰਯੋਗੀਆਂ ਧਾਰਮਿਕ ਜਥੇਬੰਦੀਆਂ ਦੇ ਆਗੂ ਸਹਿਬਾਨ ਨੇ ਉਹਨਾਂ ਨੂੰ ਵੀ ਪ੍ਰੋਤੈਜ ਲੈ ਕੇ ਤੇ ਸਰਕਾਰ ਨੂੰ ਕੋਈ ਨਿੱਗਰ ਖੋਸ ਫੈਸਲਾ ਲੈਣਾ ਚਾਹੀਦਾ ਕਿ ਕੋਈ ਵਿਅਕਤੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੇ ਜਾਂ ਗੁਰਦਵਾਰਿਆਂ ਵਿੱਚ ਵੜ ਕੇ ਕੋ ਗਲਤ ਹਰਕਤ ਨਾ ਕਰ ਸਕੇ ਐਸੀ ਸਖਤ ਸਖਤ ਤਜਾ ਦਿੱਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਤੇ ਕੋਈ ਬੰਦਾ ਵੀ ਕੋਈ ਹਰਕਤ ਕਰਕੇ ਗੁਰੂ ਘਰਾਂ ਦੇ ਜਾਂ ਗੁਰੂ ਸਹਿਬਾਨਾਂ ਦਾ અપਮਾਨ ਜਾਂ ਅਨਰਾਜ਼ਰੀ ਕਰਨ ਦੀ ਕੋਈ ਜ਼ਰੂਰਤ ਨਾ ਕਰ ਸਕੇ